ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰ ਲਿਆ ਜੀ ਅਦਰਕ ਦੀ ਤਰੀ। ਇਹਦੇ ਵਾਸਤੇ ਆਪਾਂ ਅਦਰਕ ਕੱਟ ਕਰ ਲਿਆ, ਗੰਢੇ ਆ ਤੇ ਹਰੀਆਂ ਮਿਰਚਾਂ ਵਾ, ਤੇ ਇਹਨਾਂ ਨੂੰ ਆਪਾਂ ਕਰਾਂਗੇ ਗ੍ਰਾਈਂਡ। ਗ੍ਰਾਈਂਡ ਕਰਨ ਵਾਸਤੇ ਆਪਾਂ ਇਹਨੂੰ ਕਿਸੇ ਭਾਂਡੇ ਵਿੱਚ ਪਾ ਲੈਨੇ ਆ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਗ੍ਰਾਈਂਡ। ਲਓ ਜੀ, ਆਪਾਂ ਗ੍ਰਾਈਂਡ ਲਿਆ ਕਰ। ਆਪਾਂ ਕਵਲੀ ਕੁ ਸਬਜ਼ੀ ਦੀ ਬਣਾਉਣੀ ਆ, ਦਾਲ ਸਬਜ਼ੀ ਕੀ ਕਹੋਗੇ ਤੁਸੀਂ। ਤੇ ਇੱਧਰ ਆਪਾਂ ਧਰ ਲਿਆ ਘਿਓ ਜੀ ਪਾ ਕੇ ਦੇਸੀ ਵਿੱਚ ਇਹਦੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਸ਼ਮੀਰੀ ਮਿਰਚ। ਕਸ਼ਮੀਰੀ ਮਿਰਚ, ਜੀਰਾ ਪਾਤਾ ਜੀ, ਤੇ ਹੁਣ ਇਹਨੂੰ ਥੋੜ੍ਹਾ ਜਿਹਾ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਹ ਪੇਸਟ ਪਾ ਦਿੰਨੇ ਆ ਜੀ। ਕਿਉਂਕਿ ਜੀ ਰਾਤ ਵਾਲੀ ਸਬਜ਼ੀ ਸੀਗੀ ਥੋੜ੍ਹੀ, ਤੇ ਹੁਣ ਸਬਜ਼ੀ ਆਪਾਂ ਬਣਾਉਣ ਲੱਗੇ ਆਂ, ਤਾਂ ਕਰਕੇ ਥੋੜ੍ਹੀ ਜਿਹੀ ਅਦਰਕ ਦੀ ਤਰੀ ਮੈਂ ਕਿਹਾ ਬਣਾ ਲਈਏ, ਹੋਰ ਤਾਂ ਕੁਛ ਹੈ ਨਹੀਂ ਸੀਗਾ। ਕੋਈ ਭਾਈ ਆਇਆ ਤਾਂ ਸਬਜ਼ੀ ਲਵਾਂਗੇ ਫਿਰ। ਉਸ ਤੋਂ ਬਾਅਦ ਪਾਤੀ ਜੀ ਇਹ 'ਚ ਬੇਸਿਕ ਮਸਾਲੇ ਜਿਹੜੇ ਆਪਣੇ ਡੇਲੀ ਦੇ, ਨੂਣ ਮਿਰਚ ਤੇ ਹਲਦੀ ਪਾਉਣੀ, ਮੈਂ ਮਸਾਲਾ ਨਹੀਂ ਪਾਉਂਦੀ। ਇਹੋ ਜਿਹੀਆਂ ਗਰਮ ਚੀਜ਼ਾਂ ਅਸੀਂ ਬਹੁਤ ਘੱਟ ਵਰਤਦੇ, ਪਰ ਫਿਰ ਵੀ ਮੈਂ ਨਾ ਸੁਬਾਹ ਦੀ ਅੱਜ ਪਈ ਆ, ਸੁਬਾਹ ਧਾਰਾਂ ਚੋ ਕੇ ਤੇ ਚਾਹ ਪਾਣੀ ਕਰਕੇ, ਦੁੱਧ ਪਾਣੀ ਗਰਮ ਕਰਕੇ ਤੇ ਆਪਾਂ ਪੈ ਗਏ। ਮੈਂ ਹੁਣ ਉੱਠੀ ਹਾਂ 9 ਵਜੇ, ਕਿਉਂਕਿ ਇੰਨਾ ਕੁ ਜ਼ਿਆਦਾ ਤੇਜ਼ਾਬ ਬਣਿਆ ਪਿਆ ਸੀ ਨਾ, ਨਾ ਕੁਛ ਗਾਂਹ ਲੰਘਦਾ ਸੀ ਤੇ ਗਲ ਭਰਿਆ ਪਿਆ ਸੀ, ਨਾ ਹੀ ਉਲਟੀ ਆਉਂਦੀ ਸੀਗੀ, ਇੰਨਾ ਬੁਰਾ ਹਾਲ ਸੀਗਾ। ਹੁਣ ਉੱਠੇ ਆ, ਦਵਾਈ ਲਈ ਆ, ਥੋੜ੍ਹਾ ਜਿਹਾ ਚਿੱਤ ਸਹੀ ਹੋਇਆ। ਮੈਂ ਕਿਹਾ ਨਾਲੇ ਥੋੜ੍ਹੀ ਜਿਹੀ ਸਬਜ਼ੀ ਖਾ ਲਾਂਗੇ, ਨਾਲੇ ਸਰਦਾਰ ਜੀ ਨੇ ਰੋਟੀ ਨਹੀਂ ਖਾਧੀ ਸੀ ਅਜੇ, ਸਬਜ਼ੀ ਬਣਾ ਲਈਏ, ਨਾਲ ਵੀਡੀਓ ਕਲਿੱਪ ਲੈਣ ਲੱਗ ਗਈ। ਤੇ ਹੁਣ ਆਪਾਂ ਇੰਨੀ ਕੁ ਸਬਜ਼ੀ ਬਣਾਈ ਆ, ਸ਼ਾਮ ਨੂੰ ਕੁਛ ਹੋਰ ਬਣਾਵਾਂਗੇ। ਬੇਸਿਕ ਮਸਾਲੇ ਪਾਉਣ ਤੋਂ ਬਾਅਦ ਜੀ ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭੁੰਨ ਲੈਂਦੇ ਹਾਂ। ਜਿੰਨਾ ਟਾਈਮ ਇਹ ਭੁੱਜਦਾ ਜੀ, ਆਪਾਂ ਤੁਹਾਨੂੰ ਬਾਹਰ ਦਾ ਰਾਊਂਡ ਲਵਾ ਦਿੰਦੇ ਹਾਂ, ਨਾਲੇ ਆਪਾਂ ਉੱਥੋਂ ਲੈ ਕੇ ਆਉਣੇ ਆ ਧਨੀਆ ਤੇ ਲਸਣ। ਦੁੱਧ ਪਾ ਕੇ ਇਹਦੇ ਵਿੱਚ ਤੇ ਆਪਾਂ ਬਾਅਦ 'ਚ ਧਨੀਆ ਤੇ ਲਸਣ ਪਾਵਾਂਗੇ, ਜਿਸ ਦੇ ਨਾਲ ਸਬਜ਼ੀ ਦਾਲ ਇਹ ਬਹੁਤ ਟੇਸਟੀ ਬਣਦੀ ਹੈ। ਕੌਣ ਕੌਣ ਖਾਂਦਾ ਤੇ ਕਿਹਨੂੰ ਕਿਹਨੂੰ ਜ਼ਿਆਦਾ ਪਸੰਦ ਹੈ, ਕੌਣ ਬਣਾਉਂਦਾ ਸਿਆਲਾਂ ਦੇ ਵਿੱਚ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਆਪਾਂ ਇਹਦਾ ਫਲੇਮ ਕਰਤਾ ਘੱਟ ਤੇ ਇਹਨੂੰ ਆਪਾਂ ਕਵਰ ਕਰ ਦਈਏ, ਉੱਪਰ ਦੇਈਏ ਢੱਕ ਤੇ ਆਪਾਂ ਚੱਲਦੇ ਆਂ ਬਾਹਰ।
ਲਓ ਜੀ, ਆਪਾਂ ਆ ਗਏ ਹਾਂ ਬਾਹਰ। ਬਾਹਰ ਤੋੜ ਲੱਗੇ ਧਨੀਆ ਤੇ ਲਸਣ। ਉਹਦੇ ਵਾਸਤੇ ਆਪਾਂ ਇੱਧਰ ਦੀ ਜਾਵਾਂਗੇ ਕਿਉਂਕਿ ਉੱਧਰ ਦੀ ਆਪਾਂ ਨੂੰ ਉਤਰਨਾ ਔਖਾ, ਨੀਵਾਂ ਥਾਂ ਕਾਫੀ ਹੈ। ਥੱਲੇ ਵਾਲਾ ਭੱਜ ਗਿਆ। ਠੀਕ ਹੈ ਜੀ। ਦੇਖੋ ਜੀ, ਹੁਣ ਭਿੰਡੀਆਂ ਕੋਈ ਖਾਂਦਾ ਨਹੀਂ ਤੇ ਆਪਾਂ ਤੋੜੀਆਂ ਵੀ ਨਹੀਂ, ਇੱਧਰ ਆਏ ਵੀ ਨਹੀਂ, ਬੀਜੀ ਸੀ, ਕਣਕ ਬੀਜਦੇ ਸੀਗੇ। ਤੇ ਇੱਧਰ ਦੇਖੋ ਜੀ, ਆਪਣਾ ਲਸਣ ਸਾਰਿਆਂ ਨਾਲੋਂ ਵੱਡਾ ਹੋ ਗਿਆ ਕਿਉਂਕਿ ਇਹਨੂੰ ਪਾਣੀ ਦੋ ਤਿੰਨ ਵਾਰਾਂ ਪੈ ਗਿਆ। ਟਮਾਟਰਾਂ ਦੇ ਬੂਟੇ ਵੀ ਕਾਫੀ ਹੋਏ ਆ ਤੇ ਮਿਰਚਾਂ ਵੀ ਆਪਣੇ ਜੌਂ ਮਿਰਚਾਂ ਲੱਗਣ ਲੱਗ ਗਈਆਂ। ਦੂਜੀ ਮਿਰਚ ਨਹੀਂ, ਜਿਹੜੀ ਜੌਂ ਮਿਰਚ ਸਬਜ਼ੀ ਵਾਲੀ ਕੌੜੀ ਹੁੰਦੀ ਉਹ ਮਿਰਚ ਹੈ ਇਹ। ਦੇਖੋ ਜੀ, ਆਪਾਂ ਤੋੜ ਲੈਨੇ ਆ। ਦੋ ਮਿਰਚਾਂ ਲੱਗੀਆਂ ਇਸ ਬੂਟੇ ਨੂੰ, ਇਹਨੂੰ ਇੱਕ ਲੱਗੀ ਆ। ਇੱਧਰ ਆਪਣੀਆਂ ਗਾਜਰਾਂ ਤੇ ਗਾਜਰਾਂ ਦੇ ਵਿੱਚ ਬਹਿ ਕੇ ਕੁੱਤਿਆਂ ਨੇ ਤੇ ਵੱਟਾਂ ਮਿੱਧ ਤੀਆਂ। ਤੇ ਇੱਧਰ ਆਪਾਂ ਲਸਣ ਲਈਏ ਤੋੜ, ਆਪਣਾ ਲਸਣ ਕਾਫੀ ਵੱਡਾ ਹੋ ਗਿਆ, ਲਸਣ ਗਰੋਥ ਜ਼ਿਆਦਾ ਕਰ ਰਿਹਾ ਵਾ। ਤੇ ਪਤਾ ਨਹੀਂ ਕਿਉਂ ਮੇਥਿਆਂ ਦੇ ਪੱਤੇ ਇਸ ਤਰ੍ਹਾਂ ਮੱਚ ਰਹੇ ਆ। ਆਪਾਂ ਲਸਣ ਲਈਏ ਤੋੜ ਤੇ ਇੱਧਰ ਆਪਣਾ ਹੈਗਾ ਧਨੀਆ ਤੇ ਉੱਧਰ ਆਪਣੀ ਗੋਭੀ ਹੋਈ ਹੈ ਤੇ ਵਾਹਣ ਦਿੱਤਾ ਵਾ। ਤੇ ਹੁਣ ਆਪਾਂ ਇੱਥੇ ਬੀਜਾਂਗੇ ਪੱਠੇ। ਟਟੀਰੀ ਬੈਠੀ, ਟਟੀਰੀ ਦਿਸਦੀ ਹੈ ਤੁਹਾਨੂੰ? ਇਹ ਨਹੀਂ ਦਿਸਣੀ। ਠੀਕ ਹੈ ਜੀ, ਹੁਣ ਆਪਾਂ ਤੋੜ ਲੱਗੇ ਤਾਂ ਚੱਲ ਹੱਥ ਨਾਲ ਹੀ ਤੋੜ ਲੈਨੇ ਹਾਂ। ਲਸਣ ਥੋੜ੍ਹਾ ਜਿਹਾ ਚਾਹੀਦਾ ਆਪਾਂ ਨੂੰ ਕਿਉਂਕਿ ਸਬਜ਼ੀ ਥੋੜ੍ਹੀ ਹੈ। ਥੋੜ੍ਹਾ ਜਿਹਾ ਆਪਾਂ ਤੋੜ ਲੈਨੇ ਧਨੀਆ ਤੇ ਫੇਰ ਚੱਲਦੇ ਹਾਂ ਆਪਾਂ ਘਰੇ। ਇੰਨੀ ਆਪਣੀ
ਲਓ ਜੀ, ਆਪਣੀ ਇਸ ਤਰ੍ਹਾਂ ਦੀ ਬਣ ਗਈ ਹੈ ਸਬਜ਼ੀ। ਤੇ ਹੁਣ ਆਪਾਂ ਲਾ ਲਈਏ ਰੋਟੀ ਤੇ ਫਿਰ ਆਪਾਂ ਖਾਂਦੇ ਹਾਂ। ਆਹ ਲਓ ਜੀ, ਆਪਣੀ ਹੋ ਗਈ ਰੋਟੀ ਰੈਡੀ। ਆਪਾਂ ਲੱਗੇ ਆ ਰੋਟੀ ਖਾਣ, ਤੁਸੀਂ ਵੀ ਖਾਓ। ਤੇ ਆਪਾਂ ਮੰਜਾ ਡਾਹਿਆ ਉੱਧਰ ਜੀ ਧੁੱਪੇ ਬੂਰਿਆਂ ਦੇ ਵਿੱਚ। ਕੈਮਰੇ ਨੇ ਧੁੰਦਲਾ ਕੈਚ ਕਰਦਾ। ਆ ਲਓ ਜੀ ਰੋਟੀ। ਸੁਲਤਾਨ ਹਟਾਉਣੀ।
ਉਹ ਵੜਦੇ ਨਾ ਫਿਰ ਸੁੱਕੇ ਰਹਿਣਗੇ।
ਸਿਆਲ ਹੁਣੇ ਬਣ ਗਿਆ ਸੀ ਜੀ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੈ, ਸੁਬਾਹ ਹੀ ਨਿਕਲ ਆਈ ਸੀਗੀ। ਤੇ ਤਾਂ ਪਸ਼ੂ ਹਜੇ ਮੈਂ ਨਵ੍ਹਾਏ ਨਹੀਂ ਸੀ ਅੱਜ ਕਿਉਂਕਿ ਮੈਂ ਠੀਕ ਨਹੀਂ ਸੀ, ਮੈਂ ਆਪ ਪੈ ਗਈ ਤਾਂ ਕਰਕੇ। ਤੇ ਕੱਲ੍ਹ ਨੂੰ ਨਵ੍ਹਾਵਾਂਗੇ ਜੀ ਹੁਣ। ਤੇ ਵਧੀਆ ਲੱਗਦਾ ਇਸ ਤਰ੍ਹਾਂ ਧੁੱਪੇ ਬੈਠਣਾ।
ਤੇ ਧੁੱਪ ਨਿਕਲੀ ਹੈ, ਧੁੱਪ ਚੰਗੀ ਲੱਗਦੀ। ਗਰਮੀ 'ਚ ਆਪਾਂ ਨੂੰ ਧੁੱਪ ਐਂ ਲੱਗਦਾ ਹੁੰਦਾ ਵੀ ਹਾਏ ਧੁੱਪ, ਹਾਏ ਧੁੱਪ, ਪਰ ਹੁਣੇ ਹੀ ਰੱਬ ਨੇ ਡਰਾਤਾ ਸੀਗਾ ਵੀ ਹੁਣੇ ਹੀ ਪੋਹ ਮਾਘ ਬਣ ਗਿਆ। ਠੀਕ ਹੈ ਜੀ, ਕਿਉਂਕਿ ਜੀ ਸਰਦੀਆਂ ਦੇ ਵਿੱਚ ਹੈ ਨਾ, ਸਿਆਲਾਂ ਦੇ ਵਿੱਚ ਧੁੱਪ ਤੋਂ ਬਿਨਾਂ ਨਹੀਂ ਸਰਦਾ ਹੁੰਦਾ। ਕੰਮ ਧੰਦਾ ਕਰਕੇ ਝੱਟ ਧੁੱਪੇ ਬਹਿ ਕੇ ਹੈ ਨਾ, ਕਹਿੰਦੇ ਹੁੰਦੇ ਹੱਡ ਤੱਤੇ ਕਰਨੇ ਹੁੰਦੇ ਆ, ਰੈਸਟ ਕਰਨੀ ਹੁੰਦੀ ਆ। ਇੱਧਰ ਆਪਣੀ ਖਲ ਭਿਉਂਤੀ ਪਈ ਆ, ਉੱਤੋਂ ਪੀ ਗਿਆ ਸੁਲਤਾਨ ਪਾਣੀ ਇਹਦਿਓ। ਤੇ ਉੱਧਰ ਆਪਣੇ ਬੋਰੀਆਂ ਰੱਖੀਆਂ ਪਈਆਂ, ਆਪਾਂ ਇੱਧਰ ਤੱਪੜ ਸਿਉਂ ਕੇ ਪਾਵਾਂਗੇ ਸਾਰੇ। ਅੱਧਾ ਇੱਧਰਲੀ ਸਾਈਡ ਦਾ ਹੈ ਨਹੀਂ ਬਰਾਂਡੇ ਦਾ, ਦੂਜਾ ਤਾਂ ਹੈਗਾ, ਥੋੜ੍ਹਾ ਹੀ ਕੰਮ ਆਪਣਾ ਉਹ। ਤੇ ਆਪਾਂ ਰੋਟੀ ਪਾਣੀ ਖਾ ਲਈਏ, ਉਸ ਤੋਂ ਬਾਅਦ ਸਟਾਰਟ ਕਰਦੇ ਹਾਂ ਜੀ। ਨਾਲੇ ਧਰਾਂਗੇ ਅੱਜ ਸਾਗ ਜੀ। ਵੇਖੋ ਉਹਦੀ ਵੀਡੀਓ ਬਣਦੀ ਆ ਕਿ ਨਹੀਂ ਬਣਦੀ ਪਹਿਲਾਂ ਵਿੱਚ, ਕਿ ਅੱਜ ਦੀ ਇੰਨੀ ਵੀਡੀਓ ਕੰਪਲੀਟ ਕਰਨੀ ਪਊਗੀ, ਕਿਉਂਕਿ ਸਾਗ ਆਪਾਂ ਤੋੜਾਂਗੇ ਕਿਸੇ ਦਿਓ। ਤੇ ਠੀਕ ਹੈ ਜੀ, ਰੋਟੀ ਪਾਣੀ ਖਾ ਲਈਏ ਤੇ ਉਦੋਂ ਬਾਅਦ ਚ ਕੰਮ ਧੰਦੇ ਕਰਦੇ ਤੇ ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਧੁੱਪ ਚੰਗੀ ਲੱਗੀ ਜੀ, ਵਧੀਆ ਲੱਗਦੀ ਆ ਧੁੱਪੇ ਬਹਿਣਾ ਕੰਮ ਧੰਦਾ ਨਿਬੇੜ ਕੇ। ਠੀਕ ਹੈ ਜੀ। ਦੇਖੋ ਜੀ, ਆਪਾਂ ਇਹ ਸਾਈਡ ਦਾ ਬਣਾਤਾ ਤੱਪੜ ਕਹੋਗੇ, ਪਰਦਾ ਕਹੋਗੇ, ਕੀ ਕਹੋਗੇ ਤੁਸੀਂ ਇੰਨਾ, ਹਨਾ। ਆਪਾਂ ਸੂਈ ਨਾਲ ਹੀ ਬਣਾਇਆ ਜੀ, ਕਿਉਂਕਿ ਮਸ਼ੀਨ ਮੁੜ ਕੇ ਖਰਾਬ ਹੋ ਜਾਂਦੀ ਹੈ। ਤੇ ਇੰਨੀ ਸਾਈਡ ਦਾ ਰਹਿ ਗਿਆ, ਜਿੰਨਾ ਕੁ ਆਪਾਂ ਬਣਾ ਲਿਆ ਉਨਾ ਕੁ ਹੋਰ, ਬਸ ਇੰਨਾ ਕੁ ਹੀ ਹੈ ਇੱਥੋਂ ਬਣਾਉਣ ਵਾਲਾ ਗਾ। ਹੋਰ ਤਾਂ ਸਾਰਾ ਉੱਧਰਲਾ ਵੀ ਬਣਿਆ ਵਾ ਤੇ ਉਹ ਆਪਾਂ ਜੇ ਬਚੀਆਂ ਖੁਚੀਆਂ ਬੋਰੀਆਂ 'ਚੋਂ ਬਣਾ ਲਾਂਗੇ, ਕਿਉਂਕਿ ਉਦੋਂ ਚੂਹੀਆਂ ਬਾਹਲੀਆਂ ਸੀ ਜੀ ਸਾਰੇ, ਸਾਰੀਆਂ ਬੋਰੀਆਂ ਮੈਂ ਇਹਨਾਂ ਨੂੰ ਕਹਿ ਕੇ ਵਿਕਾ ਤੀਆਂ। ਮੈਂ ਕਿਹਾ ਵੇਚ ਦਿਓ ਜਿਹੜੀਆਂ ਰੇਹ ਵਾਲੀਆਂ ਸੀਗੀਆਂ, ਹੁਣ ਆਹ ਡਾਈ ਵਾਲੀਆਂ ਵਿਹਲੀਆਂ ਹੋਈਆਂ ਤੇ ਉਹਦੀਆਂ ਬੋਰੀਆਂ ਦਾ ਆਪਾਂ ਬਣਾ ਲਾਂਗੇ ਕੁਛ। ਆਪਣੇ ਕੋਲੇ ਫੀਡ ਵਾਲੇ ਗੱਟੇ ਪਏ ਆ, ਬੋਰੀਆਂ ਤਾਂ ਕਾਫੀ ਪਈਆਂ, ਬਣ ਜਾਣਾ ਵੈਸੇ ਉਹਦਾ। ਉੱਧਰ ਸੰਦ ਖੜਿਆ ਕੇ ਆਪਾਂ ਉੱਧਰਲੇ ਬਾਰ ਦਾ ਵੀ ਬਣਾਵਾਂਗੇ ਤੱਪੜ। ਤੇ ਹਵਾ ਕਾਫੀ ਚੱਲ ਰਹੀ ਆ, ਬੋਰੀਆਂ ਤਿੰਨ ਚਾਰ ਵਾਰ ਮੈਂ ਇਕੱਠੀਆਂ ਕਰ ਹਟੀ ਆਂ, ਕਿਤੇ ਉੱਧਰਲੀ ਗਲੀ 'ਚ ਉੱਧਰਲੇ ਵਿਹੜੇ ਲੰਘ ਜਾਂਦੀਆਂ, ਕਿਤੇ ਇੱਧਰਲੇ ਵਿਹੜੇ ਆ ਜਾਂਦੀਆਂ। ਤੇ ਇਹ ਬਣਾਉਂਦੀਆਂ ਸੀ ਧੁੱਪ, ਤੇ ਇੱਧਰ ਦੋ ਪਾਸੇ ਕਰਤੀਆਂ, ਹੁਣ ਖੜੀਆਂ ਵੀ ਸਾਨੂੰ ਪੱਠੇ ਪਾ ਦਿਓ। ਠੀਕ ਹੈ ਜੀ, ਆਪਾਂ ਹਜੇ ਅੱਜ ਆਪਾਂ ਸਾਗ ਵੀ ਧਰਨਾ। ਤੇ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆਂ, ਕਿਉਂਕਿ ਜੀ ਪੱਠੇ ਪਾ ਲਈਏ ਤੇ ਫਿਰ ਆਪਾਂ ਸਾਗ ਧਰਦੇ ਆਂ, ਤੇ ਜਿਹੜਾ ਰਹਿੰਦਾ ਤੱਪੜ ਨਾ ਹੋਇਆ ਤਾਂ ਕੱਲ੍ਹ ਨੂੰ ਬਣਾ ਲਾਂਗੇ, ਕਿਉਂਕਿ ਹੁਣ ਮੇਰਾ ਟਾਈਮ ਨਹੀਂ ਲੱਗਣਾ ਗਾ। ਤੇ ਇੰਨੇ ਕੁ 'ਚ ਪਾ ਦਾਂਗੇ, ਰਾਤ ਪਾਤਾ ਸੀ ਇੱਥੇ, ਹੁਣ ਸੁਬਾਹ ਲਾਹਿਆ, ਕਿਉਂਕਿ ਸੁਬਾਹ ਇੱਥੇ ਟਰੈਕਟਰ ਕੱਢਣਾ ਸੀਗਾ ਇਹਨਾਂ ਨੇ, ਤਾਂ ਕਰਕੇ। ਤੇ ਪੱਠੇ ਪਾ ਕੇ ਇਹਨਾਂ ਨੂੰ ਤੇ ਆਪਾਂ ਫਿਰ ਤੋੜਦੇ ਹਾਂ ਸਾਗ ਤੇ ਬਣਾਉਣੇ ਆ ਸਾਗ। ਤੇ ਇੱਧਰ ਵੀ ਤੁਸੀਂ ਝਾਤ ਮਾਰ ਲਓ, ਆ ਗੁੱਸੇ ਹੋ ਜਾਂਦਾ ਅੱਗੇ ਇਹਦੀ ਮੰਮਾ ਦਾ ਥੱਲੇ ਇਹਨੂੰ ਮੈਂ ਬਾਅਦ ਚ ਦੁੱਧ ਛੱਡਦੀ ਹੁੰਦੀ ਸੀਗੀ, ਹਨਾ, ਇਹ ਗਿੱਝ ਗਿਆ ਉਵੇਂ। ਹੁਣ ਮੈਂ ਇਹਨੂੰ ਪਹਿਲਾਂ ਛੱਡ ਦਿੰਦੀ, ਇਹਦੀ ਮਾਂ ਇਹਦੇ ਵਾਸਤੇ ਦੁੱਧ ਨਹੀਂ ਲਾਹੁੰਦੀ। ਇਹ ਵਿਚਾਰਾ ਥੱਕ ਜਾਂਦਾ, ਫਿਰ ਮੇਰੇ ਹੱਥ ਚੱਟਦਾ ਵੀ ਦੁੱਧ ਮੈਨੂੰ ਦੇ। ਹੁਣ ਮੈਂ ਇਹਨੂੰ ਬਾਅਦ 'ਚ ਹੀ ਛੱਡਿਆ ਕਰੂੰ, ਵਿਚਾਰਾ ਲਿੱਸਾ ਹੋ ਜੂਗਾ, ਨਹੀਂ ਤਾਂ ਮੁੜ ਕੇ ਇਹਦੀ ਮੰਮੀ ਪਹਾੜੇ ਤੇ ਗਿੱਝ ਗਈ, ਇਹਨੂੰ ਦੁੱਧ ਨਹੀਂ ਲਾਹੁੰਦੀ। ਆਈਂ ਇਹ ਕਰਦੀ ਆ। ਮੱਝ ਜਿਹੜੀ ਆਪਣੀ ਜਿਹਦੇ ਬੱਚੇ ਨਹੀਂ ਬਚਦੇ, ਇਹ ਵੀ ਐਂ ਕਰ ਦਿੰਦੀ ਹੈ ਪਹਾੜੇ ਤੇ ਗਿੱਜੀ, ਇਹਨੂੰ ਬੱਚੇ ਬੁੱਚੇ ਦਾ ਕੋਈ ਨਹੀਂ ਹੁੰਦਾ ਵੀ ਮੇਰੇ ਥੱਲੇ ਛੱਡਿਆ ਵਾ, ਮੈਂ ਦੁੱਧ ਲਾਹੁਣਾ ਵਾ। ਇਹਦੀ ਮੰਮਾ ਲਾਹ ਲੈਂਦੀ ਹੈ। ਦਾਰੇ ਦੀ ਮੰਮਾ ਸਿਆਣੀ ਹੈ, ਹਨਾ ਦਾਰੇ? ਦਾਰਾ ਵੀ ਸਿਆਣਾ। ਦਾਰੇ, ਓ ਦਾਰੇ, ਦਾਰੇ, ਤੈਨੂੰ ਪਤਾ ਮੇਰਾ ਨਾਂ ਦਾਰਾ? ਠੀਕ ਹੈ ਜੀ, ਓਕੇ ਜੀ, ਬਾਏ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਸਾਰੇ ਜਿਉਂਦੇ ਵਸਦੇ ਰਹੋ ਆਪਦੇ ਘਰਾਂ ਦੇ ਵਿੱਚ, ਹੱਸਦੇ ਖੇਡਦੇ ਖੁਸ਼ੀਆਂ ਮਾਣੋ ਜੀ। ਤੇ ਸਾਰਿਆਂ ਦਾ ਧੰਨਵਾਦ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਤੇ ਜਿਹੜੇ ਨਿਊ ਉਹ ਵੀ ਕਰ ਲੈਣ। ਠੀਕ ਹੈ ਜੀ, ਤੁਹਾਡੀ ਸਪੋਰਟ ਨਾਲ ਆਪਾਂ ਇੱਥੋਂ ਤੀਕ ਆਏ ਹਾਂ। ਹੁਣ ਆਪਣਾ ਵਾਚ ਟਾਈਮ ਘਟਦਾ ਤੇ ਆਪਾਂ ਲਾਈਵ ਆਇਆ ਕਰਾਂਗੇ ਹੁਣ ਹਫਤੇ ਬਾਅਦ ਜਾਂ 15 ਦਿਨੀਂ। ਥੋੜ੍ਹੇ ਜਿਹੇ ਫ੍ਰੀ ਹੋ ਜਾਈਏ, ਥੋੜ੍ਹੇ ਘਣੇ ਕੰਮ ਰਹਿ ਗਏ ਆਪਣੇ। ਓਕੇ ਜੀ।